ਆਪਾਂ ਕੱਲ੍ਹ ਸ਼ਾਮ ਨੂੰ ਇਹ ਮਸ਼ੀਨ ਲੈ ਕੇ, ਜਿਹੜੀ ਇਕਤਾਲੀ ਇੰਚੀ ਮਸ਼ੀਨ ਆਪਣੀ, ਆਪਾਂ ਆਪਣੇ ਠਿਕਾਣੇ 'ਤੇ ਪਹੁੰਚ ਗਏ ਸੀ। ਅਤੇ ਕੱਲ੍ਹ ਆਉਣ ਤੋਂ ਪਹਿਲਾਂ ਮੁੰਡਿਆਂ ਨੇ ਜਿਹੜੀ ਆਪਣੀ ਇੱਥੇ ਇਕਵੰਜਾ ਇੰਚੀ ਮਸ਼ੀਨ ਆ, ਜਿਹਦੇ ਆਪਾਂ ਨੇ ਮੱਕੀ ਦਾ ਕਟਰ ਲਾਇਆ ਨਵਾਂ ਪੰਜਾਬ 'ਚੋਂ ਲਿਆ ਕੇ, ਉਹ ਮਸ਼ੀਨ ਮੱਕੀ ਚਲਾਤੀ ਸੀ ਅਤੇ ਉਹਨਾਂ ਨੇ ਸੱਤ ਅੱਠ ਕਿੱਲੇ ਵੱਢੇ ਨੇ। ਬਾਕੀ ਹੁਣ ਪਹਿਲਾਂ ਜਿਹੜੀ ਆਪਣੀ ਇਹ ਛੇ ਨੰਬਰ ਮਸ਼ੀਨ ਆ ਇਕਤਾਲੀ ਇੰਚੀ, ਇਹਦਾ ਥਰੈਸ਼ਰ ਬਾਸਕਟ ਬਦਲਦੇ ਆ, ਇਹਦੇ ਵਿੱਚੋਂ ਸਮਾਨ ਲਾਉਣ ਵਾਲਾ ਉਹ ਲਾਉਣਾ, ਅਤੇ ਵਿੱਚ ਦੀ ਆਪਾਂ ਆਪਣੀ ਜਿਹੜੀ ਅੱਜ ਪੰਜ ਨੰਬਰ ਮਸ਼ੀਨ ਆ ਉਹਦੇ ਕੋਲ ਗੇੜਾ ਮਾਰ ਕੇ ਆਵਾਂਗੇ। ਉਹ ਦੇਖਾਂਗੇ ਵੀ ਜਿਹੜਾ ਆਪਾਂ ਨੇ ਨਵਾਂ ਕਟਰ ਲਿਆ ਕੇ ਉਹ ਮਸ਼ੀਨ 'ਤੇ ਲਾਇਆ Dasmesh ਕੰਪਨੀ ਦਾ, ਕਿਵੇਂ ਵਾਢੀ ਕਰਦਾ, ਠੀਕ ਚੱਲਦੀ ਆ। ਉਹਦੇ ਕੋਲ ਵਿੱਚ ਦੀ ਮਾਰਾਂਗੇ ਗੇੜਾ ਆਪਾਂ ਦਿਨ 'ਚ ਅੱਜ। ਬਾਕੀ ਹੁਣ ਪਹਿਲਾਂ ਇਹਦੇ ਵਿੱਚੋਂ ਸਮਾਨ ਲਾਉਣਾ ਮਸ਼ੀਨ ਦੇ ਵਿੱਚੋਂ, ਥਰੈਸ਼ਰ ਬਾਸਕਟ ਬਦਲਦੇ ਹਾਂ ਅਤੇ ਇਹਨੂੰ ਝੋਨੇ 'ਤੇ ਤਿਆਰ ਕਰਦਾ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਤੁਹਾਡਾ ਫਿਰ ਤੋਂ ਇੱਕ ਨਵੀਂ ਵੀਡੀਓ 'ਚ। ਸ਼ੁਰੂ ਕਰਦੇ ਹਾਂ ਅੱਜ ਦਾ vlog। ਆਪਾਂ ਰੋਟੀ ਲੈ ਕੇ ਆ ਗਏ ਆਪਣੀ ਮਸ਼ੀਨ ਲਵੇ। ਆਉਣ ਤੋਂ ਪਹਿਲਾਂ ਮੁੰਡੇ ਨੇ ਕਾਹ ਖੇਤ ਵੱਢਿਆ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਅਤੇ ਦੋ ਗਰਾਊਂਡ ਇੱਧਰਲੇ ਪਾਸੇ ਇਹ ਖੇਤ ਦੇ ਵਿੱਚ ਲਾਏ ਨੇ। ਅਤੇ ਆਉਂਦਿਆਂ ਨੂੰ ਆਪਣੇ ਜਿਹੜੀ ਮਸ਼ੀਨ ਆਪਣੀ ਖੜ੍ਹੀ ਆ, ਇਹਦੇ ਖੜ੍ਹਨ ਦਾ ਕਾਰਨ ਇਹ ਆ, ਜਿਹੜੀ ਫੀਟਰ ਵਾਲੀ ਚੈਨ ਆ ਉਹਦਾ ਲੋਕ ਟੁੱਟ ਗਿਆ। ਲੋਕ ਟੁੱਟਣ ਕਰਕੇ ਚੈਨ ਆ ਜਿਹੜੀ ਉਹ ਫੀਟਰ ਦੇ ਵਿੱਚ ਚੜ੍ਹ ਗਈ, ਅਤੇ ਹੁਣ ਲੱਗੇ ਹੋਇਆ ਕੱਢਣ, ਕੱਢ ਕੇ ਲੋਕ ਪਾ ਕੇ ਦੁਬਾਰੋਂ ਚਲਾਉਣਾ ਮਸ਼ੀਨ ਨੂੰ। ਲੋਕ ਟੁੱਟ ਗਈ ਕਿ ਚੈਨ ਟੁੱਟੀ ਆ?
ਨਾ ਨਾ ਲਾਓ।
ਅੱਛਾ ਅੱਛਾ, ਇੱਧਰਲੇ ਪਾਸੇ ਉੱਪਰ ਚੜ੍ਹ ਗਈ ਹੈ।
ਹਾਂ।
ਠੀਕ ਆ ਠੀਕ ਆ। ਬਾਕੀ ਜੇ ਮੱਕੀ ਦੀ ਗੱਲ ਕਰੀਏ ਤਾਂ ਮੱਕੀ ਤੁਸੀਂ ਦੇਖ ਸਕਦੇ ਹੋ ਵੀ ਵਧੀਆ ਤਕੜੀ ਮੱਕੀ ਆ। ਕੱਲ੍ਹ ਆਪਣੇ ਇਸੇ ਖੇਤ ਦੇ ਦੂਜੇ ਪਾਸੇ ਖੇਤ ਵੱਢਿਆ, ਉਹਦੇ ਪੰਜ ਕਿੱਲਿਆਂ ਦੇ ਵਿੱਚੋਂ ਬਿਆਲੀ ਪੰਤਾਲੀ ਕੁਆਂਟਲ ਦੀ ਮੱਕੀ ਨਿਕਲੀ ਆ ਕਿੱਲੇ ਚੋਂ। ਬਾਕੀ ਹੁਣ ਇਹ ਚਲਾਈ ਹੋਈ ਆ। ਇੱਥੇ ਮੱਕੀ ਦੀ ਗੱਲ ਕਰੀਏ ਤਾਂ ਐਵਰੇਜ ਆ ਜਿਹੜੀ ਉਹ ਚਾਲੀ ਬਿਆਲੀ ਕੁਆਂਟਲ ਆ ਮੱਕੀ ਦੀ।
ਬਾਕੀ ਹੁਣ ਚੈਨ ਦੇ ਲੋਕ ਪਾਉਣਾ ਤੇ ਦੁਬਾਰਾ ਕਰਦੇ ਆ ਮਸ਼ੀਨ ਨੂੰ ਸਟਾਰਟ। ਇੱਧਰਲੇ ਪਾਸੋਂ ਚੈਨ ਆ ਜਿਹੜੀ ਉਹ ਟੁੱਟ ਕੇ ਵਿੱਚ ਚੜ੍ਹ ਗਈ ਤੇ ਹੁਣ ਉੱਧਰਲੇ ਪਾਸੇ ਦਾ ਲੋਕ ਲੱਗਿਆ ਹੋਇਆ ਕੱਢਣ। ਲੋਕ ਕੱਢਣ ਤੋਂ ਬਾਅਦ ਫਿਰ ਚੈਨ ਸੈੱਟ ਕਰਕੇ ਫਿਰ ਚਲਾਉਣਾ ਮਸ਼ੀਨ ਨੂੰ। ਜਿਹੜਾ ਤੁਸੀਂ ਇਹ ਕਟਰ ਦੇਖ ਰਹੇ ਹੋ, ਇਹ ਕਟਰ ਆਪਾਂ ਨੇ ਕੱਲ੍ਹ ਪਹਿਲੀ ਵਾਰ ਚਲਾਇਆ ਸੀ। ਇਹ Dasmesh ਕੰਪਨੀ ਦਾ ਕਟਰ ਆ। ਬਾਕੀ ਆਪਾਂ ਨੇ ਕੱਲ੍ਹ ਮੁੰਡਿਆਂ ਤੋਂ ਪੁੱਛਿਆ ਸੀ ਵੀ ਕਿਵੇਂ ਚੱਲਿਆ, ਤੇ ਮੁੰਡਿਆਂ ਨੇ ਜਿਹੜਾ ਇਹਦਾ ਕੰਮ ਕਾਰ ਦੱਸਿਆ, ਕਟਰ ਦਾ ਇੱਕ ਨੰਬਰ ਦੱਸਦੇ ਨੇ। ਤੇ ਕਿਵੇਂ ਗੁਰੀ, ਕਿਵੇਂ ਚੱਲਿਆ ਕਟਰ ਕੱਲ੍ਹ?
ਵਧੀਆ ਬਈ,
ਪੈਸੇ ਲਾਉਣ ਦਾ ਫਾਇਦਾ ਹੋਇਆ?
ਫੁੱਲ। ਉਹਦਾ ਨਜ਼ਾਰਾ ਹੀ ਵੱਖਰਾ।
ਅੱਛਾ, ਰੀਲ ਕਟਰਾਂ ਨਾਲ ਵੱਢਦੇ ਸੀ, ਉਹ ਤਾਂ ਇੱਕ ਧੱਕੇ ਵਾਲੀ ਕੰਮ ਸੀ ਹਨਾ।
ਉਹ ਆ ਧੁੰਦ ਪੈਟਦੇ ਸੀ ਉਹਦਾ।
ਅੱਛਾ, ਬਾਕੀ ਕਟਰ ਦੀ ਕੋਈ ਕੰਪਲੇਨ ਹੋਵੇ?
ਹੂੰ। ਨਾ ਨਾ, ਕਟਰ ਦਾ ਗੋਲੀ ਵਰਗਾ ਤਾਂ ਨਜ਼ਾਰਾ ਹੀ ਬਹੁਤ ਆ।
ਅੱਛਾ,
ਦੇਖੀ ਹੁਣ ਤੂੰ ਚੱਲਣ ਦੇ।
ਬਸ ਠੀਕ ਆ, ਠੀਕ। ਪੀਟਰ ਦੀ ਚੈਨ ਸੈੱਟ ਕਰਨ ਵਾਲਾ ਕੰਮ ਨਿਬੜ ਗਿਆ, ਉਹਦੇ ਲੋਕ ਪਾਤਾ ਨਵਾਂ, ਤੇ ਹੁਣ ਦੁਬਾਰਾ ਲੱਗਾ ਮਸ਼ੀਨ ਸਟਾਰਟ ਕਰਨਾ। ਆਪਾਂ ਇਹ ਕਟਰ ਕੋਲ ਅੱਜ ਪਹਿਲੀ ਵਾਰ ਆਏ ਆ ਤੇ ਪੰਜਾਬ ਚੋਂ ਪਹਿਲੀ ਵਾਰ ਲਿਆ ਕੇ ਮੁੰਡਿਆਂ ਨੇ ਕੱਲ੍ਹ ਚਲਾਇਆ ਸੀ, ਆਪਾਂ ਲਵੇ ਨਹੀਂ ਸੀ। ਅੱਜ ਆਪਾਂ ਪਹਿਲੀ ਵਾਰ ਮਸ਼ੀਨ ਤੇ ਲਵੇ ਆਏ ਆ। ਬਾਕੀ ਹੁਣ ਕਟਰ ਨੂੰ ਕਰਦੇ ਆ ਸਟਾਰਟ, ਦੇਖਦੇ ਆ ਇਹਦਾ ਕੰਮ ਕਾਰ ਕਿਵੇਂ ਆ।
ਠੀਕ ਆ, ਵਧੀਆ।
ਆਹ ਪੜਦੇ ਜੇ ਦੇਖਣ ਨੂੰ ਐਂ ਲੱਗਦੇ ਨੇ ਜਿਵੇਂ ਮਸ਼ੀਨ ਮਤਲਬ ਹੇਠਾਂ ਛੱਲੀਆਂ ਸਿੱਟਦੀ ਹੁੰਦੀ ਆ, ਪਰ ਇਹ
ਮੈਂ ਪੱਲੇ ਪੜਦੇ ਨੇਗੇ ਇਹਦਾ।
ਕੱਲੇ ਪੜਦੇ ਜੀ ਲੈ ਜਾਂਦੀ ਆ ਕੱਢ ਕੇ, ਜੇ
ਆ ਟਾਂਡਾ ਵੀ ਨਹੀਂ ਜਾਂਦਾ, ਟਾਂਡੇ ਤਾਂ ਕੱਲੀ ਵਹਾਈ ਜਾਂਦੀ ਆ ਕੁੱਕੜੀ ਥੱਲੇ।
ਕੁੱਕੜੀ ਜਾਂਦੀ ਆ।
ਹਾਂ,
ਤੇ ਬਾਕੀ ਜਿਵੇਂ ਆਪਾਂ ਪਹਿਲਾਂ ਰੀਲ ਕਟਰਾਂ ਨਾਲ ਵੱਢਦੇ ਹੁੰਦੇ ਸੀ, ਉਹਦੇ ਨਾਲ ਨਾ ਤਾਂ ਐਂ ਪਤਾ ਲੱਗਦਾ ਸੀ ਵੀ ਕਿੰਨੀਆਂ ਕੁ ਛੱਲੀਆਂ ਹੇਠਾਂ ਗਿਰ ਗਈਆਂ ਜਾਂ ਕਿੰਨੀਆਂ ਕੁ ਮਸ਼ੀਨ ਵਿੱਚ ਲੈ ਗਈ, ਬਾਅਦ 'ਚ ਇਕੱਠੀਆਂ ਕਰਦੇ ਫਿਰੀ ਜਾਂਦੇ।
ਉਹ ਤਾਂ ਮੱਥਾ ਮਾਰੀ। ਹਾਂ, ਇਹਦਾ
ਆਪਾਂ ਉੱਥੋਂ ਮੈਨੂੰ ਲੱਗਦਾ ਘੱਟੋ ਘੱਟ ਵੀ ਆਹ ਤੀਹ ਫੁੱਟ ਆ ਗਏ ਹੋਵਾਂਗੇ।
ਹਾਂ
ਤੀਹ ਫੁੱਟ ਦੇ ਵਿੱਚ ਆਪਾਂ ਨੂੰ ਇੱਕ ਵੀ ਛੱਲੀ ਦੇਖਣ ਨੂੰ ਨਹੀਂ ਮਿਲੀ।
ਹਾਂ
ਤੇ ਆਹ ਦੇਖਣ ਨੂੰ ਐਂ ਲੱਗਦਾ ਜਿਵੇਂ ਟਾਂਡਿਆਂ ਤੇ ਲੱਗੀਆਂ ਹੋਈਆਂ ਨੇ ਵੀ ਛੱਲੀਆਂ ਨੇ ਇਹ। ਜਦੋਂ ਕਟਰ ਵਾਢੀ ਕਰਦਾ ਤਾਂ ਇਹ ਪਰਦਿਆਂ ਚੋਂ ਕੱਢ ਕੇ ਲੈ ਜਾਂਦਾ ਛੱਲੀਆਂ।
ਹਾਂ,
ਜਿਵੇਂ ਆਹ ਆਹ ਚੱਕੀ ਉਹ ਸਾਹਮਣੇ ਪਈ ਆ ਤੇਰੇ, ਅਜਾ ਦੇਖਣ ਨੂੰ ਐਂ ਲੱਗਦਾ ਵੀ ਛੱਲੀ ਆ, ਪਰ ਇਹ ਪਰਦੇ ਨੇ ਸਾਰੇ।
ਪੜਦੇ ਨੇ ਇਹਦਾ ਕੱਲੇ ਛੱਲੀ।
ਬਾਕੀ ਜਿਵੇਂ ਹਰੇ ਟਾਂਡੇ ਨੇ ਇਹ, ਜੇ ਆਪਾਂ ਨੇ ਰੀਲ ਕਟਰ ਨਾਲ ਵਾਢੀ ਕਰਨੀ ਹੁੰਦੀ ਇਹ ਖੇਤ ਦੀ, ਤਾਂ ਮਸ਼ੀਨ ਚੋਕ ਵੀ ਬਹੁਤ ਹੁੰਦੀ, ਕਿਉਂਕਿ ਇਹ ਟਾਂਡੇ ਟੁੱਟਦੇ ਥ੍ਰੈਸ਼ਰ ਦੇ ਨਾਲ ਲਿਪਟ ਜਾਂਦੇ ਨੇ, ਜਿਹਦੇ ਕਰਕੇ ਮਸ਼ੀਨ ਚੋਕ ਹੋਈ ਜਾਂਦੀ ਆ। ਹੁਣ ਇਹ 'ਚ ਆਪਾਂ ਨੂੰ ਇਹ ਫਾਇਦਾ ਇਹ ਕਟਰ ਨਾਲ ਵੀ ਇਹ ਟਾਂਡਾ ਦਾ ਵਿੱਚ ਲੈ ਕੇ ਨਹੀਂ ਜਾਂਦਾ, ਕੱਲੀ ਛੱਲੀ ਆ ਜਿਹੜੀ ਉਹਨੂੰ ਸੂਤ ਕੇ ਲੈ ਜਾਂਦਾ ਤੇ ਬਾਕੀ ਵਿੱਚ ਕੱਲੀਆਂ ਛੱਲੀਆਂ ਜਾਂਦੀਆਂ ਨੇ, ਜਿਹਦੇ ਕਰਕੇ ਚੋਕ ਹੋਣ ਵਾਲਾ ਕੋਈ ਚੱਕਰ ਨਹੀਂ। ਜੇ ਆਪਾਂ ਉਰੇ ਮੱਕੀ ਦੇ ਕੱਦ ਦੀ ਗੱਲ ਕਰੀਏ ਤਾਂ ਜਿਹੜਾ ਸਾਹਮਣੇ ਤੁਸੀਂ ਬੰਦਾ ਦੇਖ ਰਹੇ ਹੋ, ਇਹ ਬੰਦੇ ਦਾ ਕੱਦ ਪੰਜ ਸਾਢੇ ਪੰਜ ਫੁੱਟ ਹੋਊ ਤੇ ਮੈਨੂੰ ਐਂ ਲੱਗਦਾ ਵੀ ਇੰਨੀ ਉਹ ਮੱਕੀ ਉੱਪਰ ਆ, ਦਸ ਫੁੱਟ ਦੇ ਕਰੀਬ ਆ ਮੱਕੀ ਦਾ ਕੱਦ, ਦਸ ਤੋਂ ਵੱਧ ਹੀ ਹੋਊਗਾ। ਜੇ ਕਿਤੇ ਰੀਲ ਕਟਰ ਨਾਲ ਵੱਢਦੇ, ਰੀਲ ਕਟਰ ਨੇ ਸਾਰੀ ਮੂਹਰੇ ਸਿੱਟਣੀ ਸੀ। ਉਹਦਾ ਕਾਰਨ ਇਹ ਆ ਵੀ ਰੀਲ ਇੰਨੀ ਉੱਚੀ ਚੱਕੀ ਨਹੀਂ ਜਾਂਦੀ ਤੇ ਵਾਢੀ ਤੋਂ ਬਾਅਦ ਇਹ ਜਿਹੜੇ ਟਾਂਡੇ ਨੇ ਮੂਹਰੇ ਗਿਰੀ ਜਾਂਦੇ ਨੇ। ਜਿਵੇਂ ਆਪਾਂ ਤੁਹਾਡੇ ਇਹ ਕਟਰ ਲੈ ਕੇ ਆਏ, ਕਟਰ ਲਿਆ ਕੇ ਹੁਣ ਸਵਾਦ ਆਇਆ ਕਿ ਨਾ?
ਹੋਰ ਬਾਈ ਬਹੁਤ ਸਵਾਦ ਆਇਆ, ਵਧੀਆ।
ਅੱਛਾ, ਨਹੀਂ ਐ ਲਾ ਲਾ ਵੀ ਰੀਲ ਕਟਰ ਨਾਲ ਤਾਂ ਮੱਥਾ ਮਾਰਨ ਵਾਲੀ ਕੰਮ ਤੀ ਇਹੋ ਜਿਹੇ ਖੇਤ 'ਚ। ਹਾਂ, ਕੱਦ ਛੋਟਾ ਹੁੰਦਾ ਉਹ 'ਚ ਚੱਲੀ ਜਾਂਦਾ ਉਹ, ਪਰ ਇਹੋ ਜਿਹੇ ਖੇਤ ਦੇ ਵਿੱਚ ਔਖਾ ਹੋ ਜਾਂਦਾ। ਚੱਲ ਆਪਾਂ ਵੀ ਹੁਣ ਮੱਕੀ ਵਾਲੇ ਸਪੈਸ਼ਲ ਕਟਰ ਵਾਲੇ ਹੋ ਗਏ।
ਇਦੋਂ ਬਾਅਦ ਹਾਂ।
ਬਾਕੀ Dasmesh ਕੰਪਨੀ ਵਾਲੇ ਬਾਈਆਂ ਦਾ ਧੰਨਵਾਦ, ਉਹਨਾਂ ਨੇ ਵਧੀਆ ਚੀਜ਼ ਬਣਾਈ ਆ, ਵਧੀਆ ਚੀਜ਼। ਜਿਹੜੀਆਂ ਗੱਲਾਂ ਆਪਾਂ ਨੂੰ ਦੱਸੀਆਂ ਸੀ ਉਹਨਾਂ ਨੇ ਕਟਰ ਦੇ ਵਿੱਚ ਉਹ ਸਾਰੀਆਂ ਨੇ, ਕੋਈ ਐ ਨਹੀਂ ਹੈਗਾ ਵੀ ਆਪਾਂ ਨੂੰ ਵੱਧ ਗੱਲ ਕਹਿ ਕੇ ਬੰਦੇ ਨੇ ਘੱਟ ਦਿੱਤਾ ਹੋਵੇ। ਜਿਹੜੀਆਂ ਗੱਲਾਂ ਉਹਨਾਂ ਨੇ ਦੱਸੀਆਂ ਸੀ ਉਹ ਸਾਰੀਆਂ ਪੂਰੀਆਂ ਨੇ ਕਟਰ ਦੇ ਵਿੱਚ। ਬਾਕੀ ਆਪਾਂ ਇੱਕ ਬੰਦੇ ਦੀ ਹੋਰ ਸਲਾਹ ਲੈਂਦੇ ਆ। ਕਿਉਂ ਸੁਖਿਆ, ਕਿਵੇਂ ਆ,
ਠੀਕ ਆ ਠੀਕ ਆ ਬਾਈ,
ਕਿਵੇਂ ਆ ਕਟਰ ਦਾ ਕੰਮ?
ਕਟਰ ਦਾ ਇੱਕ ਨੰਬਰ।
ਇੱਕ ਨੰਬਰ ਆ।
ਹੋਰ ਪਹਿਲਾਂ ਉਹ ਧੂੜ 'ਚ ਟੱਟੂ ਭਜਾਈ ਫਿਰੀ ਗਿਆ।
ਹੋਰ ਨਾ ਤਾਂ ਉਹਦੇ ਪਤਾ ਹੀ ਲੱਗਦਾ ਵੀ ਕਿੰਨਾ ਕੁ ਵੱਢਤਾ, ਨਾ ਕੋਈ ਵੱਡੇ ਵੀ ਨਹੀਂ ਜਾਂਦੇ ਸੀ, ਇੱਕ ਮੱਥਾ ਮਾਰਨ ਵਾਲਾ ਕੰਮ ਸੀ।
ਹਾਂ ਹਾਂ, ਡੀਜ਼ਲ ਡਬਲ ਫੁਕਦਾ ਤੇ ਆਪਣਾ, ਨਾਲੇ ਪਹਿਲਾਂ ਵੱਢਦੇ, ਦੁਬਾਰੇ ਫਿਰ ਉਨੀ ਕੁੱਪੇ ਕੱਢਦੇ।
ਹਾਂ, ਕੁੱਪੇ ਕੱਢਦੇ। ਬਾਕੀ ਜਿਹੜਾ ਕੁਛ ਆਪਾਂ ਨੂੰ Dasmesh ਕੰਪਨੀ ਵਾਲਿਆਂ ਨੇ ਕਿਹਾ ਸੀ ਬਾਈਆਂ ਨੇ, ਉਹ ਸਾਰਾ ਕੁਛ ਉਹਨਾਂ ਦੀ ਗੱਲ ਠੀਕ ਆ।
ਹਾਂ ਹੁਣ ਹਾਂ ਇੱਕ ਨੰਬਰ, ਇੱਕ ਨੰਬਰ
ਉਹਨਾਂ ਨੇ ਆਪਾਂ ਨੂੰ ਇਹ ਕਿਹਾ ਸੀ, ਕਹਿੰਦਾ ਬਾਈ ਮਸ਼ੀਨ ਤੇ ਤੁਸੀਂ ਕਟਰ ਚਲਾ ਕੇ ਦੇਖ ਲਓ, ਮਸ਼ੀਨ ਨੂੰ ਪਤਾ ਵੀ ਨਹੀਂ ਲੱਗਣਾ ਵੀ ਲੋਡ ਕਿੰਨਾ ਗਿਰਦਾ।
ਕੁਆਲਿਟੀ ਹੈ ਨਾ ਇਹਨਾਂ ਦੀ ਫਿਰ ਇਹਨਾਂ ਇਸ ਕਰਕੇ।
ਹਾਂ, ਉਹੀ ਆ ਵੀ ਹੁਣ ਇਹ ਲਾ ਲਾ ਵੀ ਟਾਂਡਾ ਨਹੀਂ ਵਿੱਚ ਜਾਣਾ, ਕੱਲੀ ਛੱਲੀ ਜਾਣੀ ਆ, ਕੱਲੀ ਛੱਲੀਆਂ ਦੇ ਮਸ਼ੀਨ ਦਾ ਹੁਣ ਆਪਾਂ ਨੂੰ ਵੀ ਪਤਾ ਵੀ ਕਿੰਨਾ ਕੁ ਲੋਡ ਪੈਣਾ।
ਹਾਂ,
ਜੇ ਕਿਤੇ ਇਹੀ ਹਰੇ ਟਾਂਡੇ ਵਿੱਚ ਲੈ ਕੇ ਜਾਣੇ ਹੁੰਦੇ ਤਾਂ ਇਹਨਾਂ ਨੂੰ ਡਬਲ ਲੋਡ ਪੈਣਾ, ਮਸ਼ੀਨ ਨੂੰ ਪੰਜ ਸੱਤ ਵਾਰ ਚੋਕ ਹੁੰਦੀ।
ਡਬਲ ਲੋਡ ਪੈਂਦਾ, ਝੋਕ ਹੁੰਦੀ,
ਕਿਉਂਕਿ ਜਿਹੜੀ ਹੁਣ ਆਪਾਂ ਇਹ ਮੱਕੀ ਵੱਢ ਰਹੇ ਹਾਂ, ਇਹ ਘੱਟੋ ਘੱਟ ਦਸ ਗਿਆਰਾਂ ਫੁੱਟ ਦੀ ਮੱਕੀ ਆ। ਛੱਲੀ ਆ ਜਿਹੜੀ ਇਹ 'ਤੇ ਲੱਗੀ ਹੋਈ, ਉਹ ਹੇਠੋਂ ਤਿੰਨ ਕੁ ਫੁੱਟ ਤੇ ਆ। ਬਾਕੀ ਛੱਲੀ ਦੇ ਨਾਲ ਸਾਰਾ ਟਾਂਡਾ ਲੈ ਕੇ ਜਾਣਾ, ਉਹ ਮਸ਼ੀਨ 'ਤੇ ਵਾਧੂ ਦਾ ਲੋਡ ਪਾਉਣ ਵਾਲਾ ਕੰਮ ਸੀ।
ਵਾਧੂ ਦਾ ਲੋਡ
ਬਾਕੀ ਸਭ ਤੋਂ ਚੰਗੀ ਗੱਲ ਇਹ ਲੱਗੀ ਵੀ ਖੇਤ ਵਾਲੇ ਦੇ ਵਿੱਚ ਨੁਕਸਾਨ ਨਹੀਂ, ਠੀਕ ਆ।
ਬਸ।
ਜਦੋਂ ਮਸ਼ੀਨ ਆਪਾਂ ਰੀਲ ਕੱਟ ਨਾਲ ਵੱਢਦੇ ਹੁੰਦੇ ਸੀ ਤਾਂ ਥੋੜ੍ਹੀਆਂ ਮੋਟੀਆਂ ਛੱਲੀਆਂ ਸੀ ਜਿਹੜੀਆਂ ਹੇਠਾਂ ਗਿਰਦੀਆਂ ਗਿਰਦੀਆਂ ਸੀ ਤੇ ਉਹਨਾਂ ਦੇ ਉੱਪਰ ਦੀ ਟਾਇਰ ਲੱਗ ਜਾਂਦੇ ਸੀ ਛੱਲੀਆਂ ਦੇ। ਜਿਹੜੀਆਂ ਛੱਲੀਆਂ ਉੱਪਰ ਦੀ ਟਾਇਰ ਲੱਗ ਜਾਂਦਾ ਸੀ ਹੇਠਾਂ ਗਿਰਨ ਤੋਂ ਬਾਅਦ, ਉਹ ਸਾਰੀਆਂ ਖੇਤ 'ਚ ਫੁੱਟ ਜਾਂਦੀਆਂ ਸੀ।
ਆਪਣਾ ਉਰੇ ਮੱਕੀ ਦੀ ਵਾਢੀ ਵਾਲਾ ਕੰਮ ਨਿਬੜ ਗਿਆ ਤੇ ਇਹ ਤੋਂ ਬਾਅਦ ਏਜੰਟ ਨੂੰ ਫੋਨ ਲਾਉਣੇ ਆ, ਜੇ ਤਾਂ ਕੋਈ ਬੰਦਾ ਹੋਇਆ ਤਾਂ ਮੱਕੀ ਦੀ ਵਾਢੀ ਕਰਾਂਗੇ ਤੇ ਨਹੀਂ ਮਸ਼ੀਨ ਆਪਾਂ ਆਪਣੇ ਠਿਕਾਣੇ ਤੇ ਲੈ ਕੇ ਚੱਲਾਂਗੇ। ਬਾਕੀ ਆਪਣੇ ਏਜੰਟ ਨੂੰ ਅੱਧਾ ਘੰਟਾ ਪਹਿਲਾਂ ਹੀ ਫੋਨ ਕਰਤਾ ਸੀ, ਉਹ ਕਹਿੰਦਾ ਮੈਂ ਦੇਖਦਾ ਜੇ ਕੋਈ ਵਾਢੀ ਵਾਲਾ ਬੰਦਾ ਆਇਆ ਤਾਂ ਮਸ਼ੀਨ ਲਵੇ ਭੇਜ ਦਿੰਦਾ, ਪਰ ਹਾਲੇ ਤੱਕ ਕੋਈ ਬੰਦਾ ਆਇਆ ਨਹੀਂ, ਕਿਉਂਕਿ ਉਹ ਜਿਹੜਾ ਮੱਕੀ ਦਾ ਕੰਮ ਆ ਹਾਲੇ ਸ਼ੁਰੂ ਹੋਇਆ। ਜਿਹੜੀ ਲਵੇ ਲਾਉਣੇ ਮੱਕੀ ਆ ਇਹ ਸਾਰੀ ਹਾਲੇ ਕੱਚੀ ਪਈ ਆ ਤੇ ਜਿਹੜਾ ਜ਼ੋਰ ਦਾ ਕੰਮ ਆ ਉਹ ਪੰਜ ਸੱਤ ਦਿਨਾਂ ਤੱਕ ਚੱਲੂਗਾ। ਆਪਾਂ ਸਿਰਫ ਜਿਹੜੇ ਵਿੱਚੋਂ ਵਿੱਚੋਂ ਖੇਤ ਵਾਢੀ ਵਾਲੇ ਤਿਆਰ ਹੋ ਗਏ ਉਹ ਵੱਢਦੇ ਫਿਰਦੇ ਆ। ਟਰੈਕਟਰ ਦਾਣੇ ਲੈ ਕੇ ਗਏ ਹੋਣੇ ਪਿੰਡ, ਆਉਣ ਤੋਂ ਬਾਅਦ ਟੈਂਕ ਖਾਲੀ ਕਰਦੇ ਆ ਦਾਣਿਆਂ ਦਾ ਤੇ ਉਹ ਤੋਂ ਬਾਅਦ ਮਸ਼ੀਨ ਨੂੰ ਠਿਕਾਣੇ ਤੇ ਲੈ ਕੇ ਚੱਲਾਂਗੇ ਜੇ ਨਾ ਏਜੰਟ ਨੇ ਬੰਦਾ ਭੇਜਿਆ। ਗੁਰੀ, ਏਜੰਟ ਨਾਲ ਆਪਣੀ ਗੱਲ ਹੋ ਗਈ ਤੇ ਹੋਰ ਬੰਦਾ ਹੈ ਨਹੀਂ ਕੋਈ ਹੁਣ ਵਾਢੀ ਵਾਲਾ ਅੱਜ। ਉਹ ਕਹਿੰਦਾ ਵੀ ਮਸ਼ੀਨ ਠਿਕਾਣੇ ਤੇ ਲਿਆਓ। ਠੀਕ ਆ, ਮੈਂ ਉਹ ਸੋਹਣੇ ਨੂੰ ਲੈ ਕੇ ਜਾਂਦਾ ਠਿਕਾਣੇ ਤੇ, ਜਾਂਦੇ ਨੂੰ ਤੁਹਾਡੇ ਚਾਹ ਚੂ ਕਰ ਲੈਂਦੇ ਆ ਤੇ ਮੈਂ ਸੋਹਣੇ ਨੂੰ ਲੈ ਕੇ ਚੱਲਦਾ ਰੂਮ 'ਚ, ਜਾਂਦੇ ਨੂੰ ਚਾਹ ਕਰ ਲੈਂਦੇ ਆਪਾਂ ਤੇ ਤੁਸੀਂ ਲਿਆਓ ਮਸ਼ੀਨ ਫਿਰ। ਸਾਰਾ ਖੇਤ ਵੜਤਾ ਤੈਨੇ ਇਹਦਾ ਸੱਤ ਅੱਠ ਕਿੱਲੇ ਵੀ, ਆਹ ਟਾਂਡਾ ਇੱਕ ਛੱਡਤਾ ਤੈਨੇ, ਇਹ ਕੀ ਚੱਕਰ ਆ?
ਇਹ ਰਹਿ ਜਾਂਦਾ ਵਿੱਚ ਕਿਤੇ ਕਿਤੇ ਯਾਰ, ਉਹ ਵੱਟਾਂ ਜਿਹੀਆਂ ਕਰਕੇ ਕਈ ਵਾਰੀ
ਅੱਛਾ ਅੱਛਾ, ਬਾਕੀ ਐ ਵੀ ਖੇਤ ਨੂੰ ਨਜ਼ਰ ਨਾ ਲੱਗੇ।
ਨਜ਼ਰ ਤਾਂ ਵੀ ਆ ਕੀ ਰਹੀ ਜਾਂਦਾ ਮਾੜਾ ਮੋਟਾ।
ਠੀਕ ਆ, ਲੈ ਦੇ ਆਹ ਚੱਕ ਲਾ ਤੇ ਉਹ ਤੋਂ ਬਾਅਦ ਲਿਆ ਫਿਰ ਆ ਜਾ। ਲੈ ਵੀ ਸੋਹਣਿਆ, ਬਣਾ ਲਾ ਚਾਹ ਦੀ ਘੁੱਟ। ਚਾਹ ਦੀ ਘੁੱਟ ਪੀਣ ਤੋਂ ਬਾਅਦ ਜਦ ਤੱਕ ਤੂੰ ਚਾਹ ਬਣਾਵੇਂਗਾ, ਜਦ ਤੱਕ ਆਪਣੀ ਜਿਹੜੀ ਮੱਕੀ ਵਾਲੀ ਮਸ਼ੀਨ ਆ ਉਹ ਆ ਜੂਗੀ ਤੇ ਉਹ ਤੋਂ ਬਾਅਦ ਜਿਹੜੀ ਆਪਣੀ ਫਿਰ ਇਹ ਮਸ਼ੀਨ ਖੜੀ ਹੈ ਇੱਧਰ ਛੇ ਨੰਬਰ, ਇਹਦਾ ਆਪਾਂ ਥ੍ਰੈਸ਼ਰ ਬਾਸਕਟ ਬਦਲਾਂਗੇ, ਇਹਨੂੰ ਝੋਨੇ ਤੇ ਕਰਾਂਗੇ। ਤੇ ਤੂੰ ਜਦ ਤੱਕ ਉਹ ਮਸ਼ੀਨ ਆਉਂਦੀ ਆ ਚਾਹ ਪਾਣੀ ਬਣਾ ਲਾ। ਠੀਕ ਆ, ਆਪਣੀ ਮੱਕੀ ਵਾਲੀ ਮਸ਼ੀਨ ਆ ਗਈ ਤੇ ਮੁੰਡਿਆਂ ਨੇ ਚਾਹ ਪਾਣੀ ਪੀ ਲਿਆ। ਪੀਣ ਤੋਂ ਬਾਅਦ ਹੁਣ ਇਹਦੇ ਜਿਹੜੀਆਂ ਫੀਟਰ ਦੀਆਂ ਬਾਰਾਂ ਨੇ ਉਹ ਵਿੰਗੀਆਂ ਹੋ ਗਈਆਂ ਸੀ, ਕਿਉਂਕਿ ਖੇਤ ਦੇ ਵਿੱਚ ਇਹਦੀ ਚੈਨ ਟੁੱਟ ਗਈ ਸੀ। ਚੈਨ ਟੁੱਟ ਕੇ ਉੱਥੇ ਕੁਛ ਕੁ ਫੀਟਰ ਬਾਰਾਂ ਆਪਣੇ ਸਿੱਧੀਆਂ ਕਰਕੇ ਚਲਾ ਲਈਆਂ ਸੀ ਤੇ ਕੁਛ ਕੁ ਫੀਟਰ ਬਾਰਾਂ ਵਿੰਗੀਆਂ ਨੇ ਤੇ ਕੁਛ ਟੁੱਟੀਆਂ ਹੋਈਆਂ ਨੇ। ਹੁਣ ਜਿਹੜੀਆਂ ਟੁੱਟੀਆਂ ਹੋਈਆਂ ਨੇ ਉਹਨਾਂ ਨੂੰ ਖੋਲ੍ਹ ਕੇ ਨਵੀਆਂ ਪਾਉਣਾ ਆਪਾਂ, ਤੇ ਜਿਹੜੀਆਂ ਨੇ ਬਲ ਖਾਧਾ ਹੋਇਆ, ਜਿਵੇਂ ਆਹ ਦੋ ਫੀਟਰ ਬਾਰਾਂ ਪਈਆਂ ਨੇ, ਇਹਨਾਂ ਨੇ ਬਲ ਖਾਧਾ ਹੋਇਆ, ਇਹਨਾਂ ਨੂੰ ਸਿੱਧੀਆਂ ਕਰਾਂਗੇ। ਤੇ ਬਾਕੀ ਪਹਿਲਾਂ ਇਹ ਮਸ਼ੀਨ ਦਾ ਕੰਮ ਕਰਾਂਗੇ, ਉਹ ਤੋਂ ਬਾਅਦ ਜਿਹੜੀ ਅੰਦਰ ਆਪਣੀ ਇਕਤਾਲੀ ਇੰਚੀ ਮਸ਼ੀਨ ਆ ਫਿਰ ਉਹਦਾ ਥ੍ਰੈਸ਼ਰ ਬਾਸਕਟ ਬਦਲਾਂਗੇ। ਕਿਉਂਕਿ ਜੇ ਝੋਨੇ ਦੀ ਵਾਢੀ ਦੀ ਗੱਲ ਕਰੀਏ ਤਾਂ ਜਿਹੜੀ ਝੋਨੇ ਦੀ ਵਾਢੀ ਆ ਉਹ ਪੰਜ ਚਾਰ ਦਿਨਾਂ 'ਚ ਸਟਾਰਟ ਹੋਊਗੀ। ਤੇ ਪਹਿਲਾਂ ਆਪਾਂ ਹੁਣ ਜਿਹੜੀ ਮੱਕੀ ਵਾਲੀ ਮਸ਼ੀਨ ਆ ਇਹਨੂੰ ਤਿਆਰ ਕਰਦੇ ਹਾਂ, ਕਿਉਂਕਿ ਇਹਦੇ ਕੋਲ ਕੱਲ੍ਹ ਨੂੰ ਵੀ ਪੰਜ ਸੱਤ ਕਿੱਲੇ ਨੇ ਵਾਢੀ ਵਾਲੇ, ਤੇ ਉਹਨੂੰ ਆਪਾਂ ਮਾੜਾ ਮੋਟਾ ਹਨੇਰਾ ਸਵੇਰਾ ਕਰਕੇ ਤਿਆਰ ਕਰਾਂਗੇ। ਉਹਦੇ ਹਾਲੇ ਚੱਲਣ 'ਚ ਪੰਜ ਚਾਰ ਦਿਨਾਂ ਦਾ ਟਾਈਮ ਆ। ਬਾਕੀ ਹੁਣ ਇਹ ਮਸ਼ੀਨ ਨੂੰ ਕਰਦੇ ਹਾਂ ਤਿਆਰ, ਇਹ ਤੋਂ ਬਾਅਦ ਜੇ ਟਾਈਮ ਲੱਗਿਆ ਫਿਰ ਉਹਦਾ ਥ੍ਰੈਸ਼ਰ ਪੱਟਾਂਗੇ।
ਕਿਉਂ ਗੁਰੀ, ਕਿੰਨੀਆਂ ਕੁ ਫੱਟੀਆਂ ਨੇ ਇਹਦੀਆਂ?
ਦੇਖਦੇ ਹਾਂ ਬਈ।
ਖਾਸੀਆਂ ਹੋ ਗਈਆਂ ਨਾ। ਜਿਹੜੀਆਂ ਤੈਨੂੰ ਐਂ ਲੱਗਦਾ ਵੀ ਹੁਣ ਮਾੜੇ ਮੋਟੇ ਤਿਣੀਆਂ ਹੋਈਆਂ ਨੇ, ਉਹ ਵੀ ਕੱਢ ਕੇ ਨਵੀਆਂ ਪਾ ਦੇ ਹੁਣ ਸਾਰੀਆਂ। ਨਾਲੇ ਐ ਨਹੀਂ ਪਤਾ ਵੀ ਉਹ ਫੀਟਰ ਬਾਰ ਟੁੱਟ ਕੇ ਕੋਈ ਵਿੱਚ ਚੜ੍ਹ ਜੇ, ਚੈਨ ਚੂਨ ਤੇ ਚੈਨ ਦੁਬਾਰਾ ਤੋੜ ਦੇ, ਹੋਰ ਕੰਮ ਵਧਾ ਦੇ। ਤੇ ਹੁਣ ਇਹਨੂੰ ਐਨ ਕੰਪਲੀਟ ਕਰ ਦੇ ਚੈਨ ਨੂੰ। ਆਪਾਂ ਨੇ ਆਪਣੀ ਮੱਕੀ ਵਾਲੀ ਮਸ਼ੀਨ ਨੂੰ ਤਿਆਰ ਕਰਨ ਤੋਂ ਬਾਅਦ ਜਿਹੜੀ ਇਹ ਇਕਤਾਲੀ ਇੰਚੀ ਮਸ਼ੀਨ ਆ, ਇਹਦਾ ਪੀਟਰ ਤਾਰ ਲਿਆ। ਇਹਦਾ ਪੀਟਰ ਤਾਰਨ ਤੋਂ ਬਾਅਦ ਹੁਣ ਇਹ ਮਸ਼ੀਨ ਦਾ ਆਪਾਂ ਥ੍ਰੈਸ਼ਰ ਬਾਸਕਟ ਚੇਂਜ ਕਰਾਂਗੇ। ਥ੍ਰੈਸ਼ਰ ਬਾਸਕਟ ਚੇਂਜ ਕਰਨ ਤੋਂ ਬਾਅਦ ਇਹਨੂੰ ਆਪਾਂ ਝੋਨੇ ਤੇ ਤਿਆਰ ਕਰਾਂਗੇ। ਉਹ ਮਸ਼ੀਨ ਦੀਆਂ ਫੀਟਰ ਦੀਆਂ ਬਾਰਾਂ ਬੂਰਾਂ ਟੁੱਟੀਆਂ ਹੋਈਆਂ ਸੀ, ਉਹ ਆਪਾਂ ਨੇ ਪਾਤੀਆਂ। ਤੇ ਹੁਣ ਰਾਤ ਨੂੰ ਜਿਹੜੀ ਇਹ ਆਪਣੀ ਛੇ ਨੰਬਰ ਮਸ਼ੀਨ ਆ, ਇਹਦਾ ਥ੍ਰੈਸ਼ਰ ਬਦਲਾਂਗੇ। ਇਹ 'ਚ ਝੋਨੇ ਵਾਲਾ ਥ੍ਰੈਸ਼ਰ ਪਾ ਕੇ ਇਹਨੂੰ ਸਵੇਰ ਨੂੰ ਆਪਾਂ ਝੋਨੇ 'ਚ ਤਿਆਰ ਕਰਾਂਗੇ। ਆਪਣੇ ਕੋਲ ਸਵੇਰੇ ਝੋਨੇ ਦੀ ਵਾਢੀ ਆ। ਪਹਿਲਾਂ ਆਪਾਂ ਨੂੰ ਇਹ ਸੀ ਵੀ ਪੰਜ ਸੱਤ ਦਿਨ ਵਾਲੇ ਕੰਮ ਆ ਜਿਹੜਾ ਝੋਨੇ ਦਾ, ਉਹ ਠੰਡਾ ਚੱਲਦਾ ਨਹੀਂ, ਪਰ ਖੇਤ ਵਾਲਾ ਆ ਗਿਆ, ਉਹਦੇ ਦਸ ਕੁ ਕਿੱਲੇ ਤਿਆਰ ਨੇ, ਉਹ ਵੱਢਣ ਚੱਲਾਂਗੇ ਆਪਾਂ ਕੱਲ੍ਹ ਨੂੰ। ਇਹਨੂੰ ਰਾਤ ਨੂੰ ਤਿਆਰ ਕਰਦੇ ਹਾਂ, ਜੇ ਸਵੇਰ ਤੱਕ ਤਿਆਰ ਹੋ ਗਈ ਤਾਂ ਮਸ਼ੀਨ ਲੈ ਕੇ ਆਪਾਂ ਜਿਹੜੀ ਛੇ ਨੰਬਰ ਮਸ਼ੀਨ ਆ, ਇਹਦੇ ਨਾਲ ਝੋਨੇ ਦੀ ਵਾਢੀ ਕਰਨ ਚੱਲਾਂਗੇ। ਬਾਕੀ ਹੁਣ ਇਹਦਾ ਚੈਂਬਰ ਤਾਰਤਾ, ਇਹਦਾ ਥ੍ਰੈਸ਼ਰ ਬਾਸਕਟ ਕੱਢਦੇ ਹਾਂ ਤੇ ਜਿਹੜਾ ਆਹ ਝੋਨੇ ਵਾਲਾ ਪਿਆ ਇਹ ਪਾਉਣਾ ਆਪਾਂ ਇਹਦੇ ਵਿੱਚ।
ਨਹੀਂ ਨਹੀਂ, ਕਿਧਰੇ ਨਹੀਂ ਆਉਂਦਾ ਹੁਣ। ਪਰੇ ਹੋ ਜਾ ਪਿੱਛੇ।